ਸਭ ਤੋਂ ਪਹਿਲਾਂ ਗੁਰਦੁਆਰੇ ਦੀ ਜੋ ਨਿਸ਼ਾਨੀ ਹੈ ਕਿ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੋਵੇ, ਅੰਮ੍ਰਿਤ ਵੇਲੇ ਨਿਤਨੇਮ ਕੀਤਾ ਜਾਏ, ਕੀਰਤਨ ਹੋਵੇ, ਪਾਠ ਹੋਵੇ, ਕਥਾ ਹੋਵੇ, ਸ਼ਾਮ ਨੂੰ ਸੰਧਿਆ ਰਹਿਰਾਸ ਸਾਹਿਬ ਜੀ ਦਾ ਪਾਠ ਹੋਵੇ। ਉਸ ਤੋਂ ਇਲਾਵਾ ਤੀਸਰਾ ਗੁਰਦੁਆਰੇ ਦੀ ਨਿਸ਼ਾਨੀ ਇਹ ਹੈ ਕਿ ਉੱਥੇ ਸਤ ਸੰਗਤ ਵੀ ਆਉਂਦੀ ਹੋਵੇ। ਉਸ ਤੋਂ ਅਗਲੀ ਨਿਸ਼ਾਨੀ ਕਿ ਗੁਰਦੁਆਰੇ ਵਿੱਚ ਜਿੱਥੇ ਸੰਗਤ ਨੇ ਸ਼ਬਦ ਰਾਹੀਂ ਆਤਮਿਕ ਭੋਜਨ ਛਕਣਾ ਹੈ, ਉੱਥੇ ਆਤਮਿਕ ਭੋਜਨ ਛਕਣ ਲਈ ਸਰੀਰ ਵਿੱਚ ਤਾਕਤ ਚਾਹੀਦੀ ਹੈ ਤੇ ਸੰਗਤ ਦੇ ਨਾਲ ਨਾਲ ਉੱਥੇ ਗੁਰੂ ਕੇ ਲੰਗਰ ਦੀ ਪੰਗਤ ਵੀ ਲੱਗਦੀ ਹੋਵੇ। ਇਸ ਤੋਂ ਅਗਲਾ ਕਿ ਉੱਥੇ ਨਿਸ਼ਾਨ ਸਾਹਿਬ ਝੂਲਦਾ ਹੋਵੇ। ਇਸ ਤੋਂ ਅਗਲੀ ਨਿਸ਼ਾਨੀ ਇਹ ਹੈ ਕਿ ਗੁਰਦੁਆਰੇ ਵਿੱਚ ਸਵੇਰੇ ਸ਼ਾਮ ਨਗਾਰਾ ਜ਼ਰੂਰ ਵਜਾਇਆ ਜਾਏ।